ਆਓ ਫਿਰ ਕਾਲਾ ਸਿੰਘ ਦੀ ਕਲਾਕਾਰੀ ਦੇਖਦੇ ਹਾਂ ਪ੍ਰੈਕਟੀਕਲੀ। ਤੇ ਕਾਲਾ ਸਿੰਘ ਜੀ ਹੁਣ ਆਪਣੇ ਜਿਹੜੇ ਬੁਰਸ਼ ਹੈ ਉਹਨਾਂ ਨੂੰ ਤਿਆਰ ਕਰਦੇ ਹੋਏ, ਉਹਨਾਂ 'ਚ ਰੰਗ ਜਿਹੜਾ ਹੈ ਉਹ ਭਰਦੇ ਹੋਏ, ਤੇ ਇਹੀ ਰੰਗ ਜਿਹੜਾ ਬੁਰਸ਼ ਦੇ ਵਿੱਚ ਭਰਿਆ ਹੋਇਆ ਹੈ, ਤੇ ਇਹ ਰੰਗ ਹੁਣ ਇਸ ਸ਼ੀਟ ਦੇ ਉੱਤੇ ਆ ਜਾਣਾ ਤੇ ਆਪਾਂ ਨੇ ਦੇਖਣਾ ਵੀ ਕਿਆ ਕਮਾਲ ਹੋ ਰਿਹਾ। ਕਹਿੰਦੇ ਆ ਨਾ ਹਿਸਾਬ ਕਿੱਥੇ ਕੰਮ ਆਣਾ। ਦੇਖੋ ਕਿੰਨਾ ਰੰਗ ਲਾਣਾ, ਕਿਵੇਂ ਲਾਣਾ। ਵਾਹ ਜੀ ਵਾਹ, ਵਾਹ ਜੀ, ਕੀ ਬਾਤ ਹੈ, ਵਾਹ, ਕਮਾਲ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸ਼ਿੱਦਤ ਦੇ ਨਾਲ ਔਰ ਖੂਬਸੂਰਤੀ ਦੇ ਨਾਲ ਜਿਹੜਾ ਹੈ ਬੁਰਸ਼ ਦੇ ਵਿੱਚ ਜਿਹੜਾ ਰੰਗ ਭਰਿਆ ਸੀ ਉਹ ਉੱਕਰ ਕੇ ਇਸ ਸ਼ੀਟ ਦੇ ਉੱਤੇ ਆ ਗਿਆ ਹੋਇਆ। ਤੇ ਉਸ ਦੇ ਵਿੱਚ ਜੇ ਡੂੰਘਾਈ 'ਚ ਜਾਈਏ ਤਾਂ ਫਿਰ ਅਸੀਂ ਦਰਸ਼ਨ ਕਰ ਸਕਦੇ ਹਾਂ ਇੱਕ ਓੰਕਾਰ। ਤੇ ਇੱਕ ਹੋਰ ਆਪਣੇ ਟੂਲ ਦੇ ਨਾਲ ਕਲਾਕਾਰੀ ਤੁਹਾਨੂੰ ਦਿਖਾ ਰਹੇ ਹਾਂ।
ਟੂਲ ਸਰ, ਨਵਾਂ ਟੂਲ।
ਕਾਲਾ ਸਿੰਘ ਜੀ ਰੰਗ ਭਰ ਲਿਆ ਉਸ ਟੂਲ ਦੇ ਵਿੱਚ, ਤੇ ਹੁਣ ਤੁਸੀਂ ਦੇਖੋਗੇ ਉਸ ਟੂਲ ਦੇ ਵਿੱਚੋਂ ਜਿਵੇਂ ਹੀ ਰੰਗ ਬਾਹਰ ਆਉਣਾ ਸ਼ੁਰੂ ਹੋਏਗਾ ਤੇ ਵਾਹ ਜੀ ਵਾਹ, ਕਿਆ ਕਮਾਲ ਹੈ ਜੀ, ਬਹੁਤ ਖੂਬ।
ਸ਼ੁਕਰੀਆ ਸਰ।
ਤੋ ਇਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਚੀਜ਼ਾਂ, ਤੇ ਅਸੀਂ ਗੱਲ ਕਰ ਰਹੇ ਸੀਗੇ ਵੀ ਜਿਹੜੀ ਕਲਮ ਹੈ ਉਸ ਦੇ ਨਾਲ ਲਿਖਤ ਕਰਨੀ, ਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਪਏ ਹੋਏ ਉਹ ਸਾਰੇ ਟੂਲਸ ਜਿਨ੍ਹਾਂ ਨੂੰ ਕਾਲਾ ਸਿੰਘ ਜੀ ਵਰਤਦੇ ਆ। ਤੇ ਆ ਹੁਣ ਕਲਮ ਕੱਢ ਲਈ ਹੋਈ ਹੈ ਉਹਨਾਂ ਨੇ। ਤੇ ਅਸੀਂ ਕਹਿੰਦੇ ਸੀ ਵੀ ਆਪਣੀ ਇਸ ਸਿਆਹੀ ਦੀ ਦਵਾਤ ਚੋਂ ਇੱਕ ਟੋਪਾ ਜਿਹਾ ਦੇਈਂ, ਹੈ ਨਾ, ਤੇ ਉਹ ਯਾਦ ਆ ਗਈਆਂ ਗੱਲਾਂ ਹੁਣ ਕਿ ਉਹ ਸਿਆਹੀ ਦੀ ਦਵਾਤ ਸਾਹਮਣੇ ਪਈ ਹੈ ਤੇ ਉਸ ਦੇ ਵਿੱਚੋਂ ਸਿਆਹੀ ਦਾ ਇੱਕ ਡੋਬਾ ਲੈਣਾ ਤੇ ਉਸ ਨੇ ਇੱਥੇ ਕਿਆ ਕਮਾਲ ਕਰ ਦੇਣੀ ਹੈ।
ਹਾਂਜੀ, ਬਚਪਨ 'ਚ ਕਹਿੰਦੇ। ਹੂੰ।
ਹੁਣੇ ਆਪਾਂ ਦੇਖਦੇ ਹਾਂ ਇਸ ਦੇ ਵਿੱਚ।
ਇਹ ਮਹਿਤਾਬ ਸਿੰਘ ਦੁਆਰਾ ਬਣਾਈਆਂ ਹੋਈਆਂ ਕਲਾਕ੍ਰਿਤੀਆਂ।
ਬਹੁਤ ਸੋਹਣਾ ਕੰਮ ਹੈ, ਹਾਂਜੀ।
ਲਓ ਜੀ।
ਇਹ ਦੋ ਮੂੰਹੀ ਕਲਮ ਹੈ, ਇਹਨੂੰ ਮਤਲਬ ਢੰਗ ਨਾਲ ਘੜਨਾ ਪੈਂਦਾ ਅਤੇ ਆਹ ਦੋ ਮੂੰਹ ਬਣਾਏ ਗਏ ਆ।
ਅੱਛਾ।
ਇਹਨਾਂ ਨਾਲ ਜਦੋਂ ਆਪਾਂ ਕੰਮ ਕਰਦੇ ਤਾਂ ਅੱਖਰ ਬਹੁਤ ਸੋਹਣੇ ਹੁੰਦੇ ਆ ਇਹਦੇ ਨਾਲ ਵੀ।
ਹੂੰ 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 ਹੂੰ। ਵਾਹ,
ਹੂੰ।
ਬਸ ਕਲਾਕਾਰੀ ਦੇਖਦੇ ਹਾਂ ਤਾਂ ਵਾਹ ਹੀ ਨਿਕਲਦਾ, ਕਿਆ ਕਮਾਲ ਹੈ।
ਵਾਹ।
ਹੂੰ। ਕਿਆ ਬਾਤ, ਵਾਹ ਜੀ।
ਵਾਹ।
ਇਹ ਆਪਣੇ ਤਰੀਕੇ ਨਾਲ ਬਣਾ ਸਕਦੇ ਆ। ਟੂਲਸ ਵੀ ਆਉਂਦੇ ਆ ਹੋਰ ਬਹੁਤ ਸਾਰੇ ਇੱਦਾਂ ਦੇ, ਪਰ ਜੇ ਤੁਸੀਂ ਹੋਰ ਅੱਖਰਾਂ ਨੂੰ ਸੋਹਣਾ ਬਣਾਉਣਾ ਚਾਹੁੰਦੇ ਹੋ, ਹੋਰ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਤਾਂ ਇਹ ਟੂਲਸ ਹੈਗੇ ਆ।
ਹੂੰ ਹੂੰ
ਇਹਨਾਂ ਨੂੰ ਉਹੀ ਇੱਕ ਤਰੀਕਾ ਕਿ ਪੰਤਾਲੀ ਡਿਗਰੀ ਦੇ ਐਂਗਲ ਤੋਂ ਫੜ ਕੇ ਇਹਨੂੰ ਮਤਲਬ ਚਲਾਉਣਾ ਹੁੰਦਾ।
ਹੂੰ। ਤੇ ਸਿਆਹੀ ਫਿਰ ਇਹ ਸਾਨੂੰ ਉਨੇ ਵਾਰੀ ਫੇਰ ਲਗਾਉਣੀ ਪੈਣੀ।
ਹਾਂਜੀ, ਬਾਰ-ਬਾਰ ਆਪਾਂ ਜਦੋਂ ਇਹਦਾ ਚੋਬਾ ਲੈਂਦੇ ਹਾਂ ਤਾਂ ਇਹਦੇ ਵਿੱਚ ਹੀ ਪਤਾ ਲੱਗਦਾ ਕਿ ਤੁਸੀਂ ਅੱਖਰਕਾਰੀ 'ਚ ਕਿੰਨੇ ਕੁ ਸਹਿਜਤਾ ਨਾਲ ਕੰਮ ਕਰਨਾ ਚਾਹੁੰਦੇ ਹੋ, ਕਿ ਤੁਸੀਂ ਅੱਕਦੇ ਨਹੀਂ ਹੈਗੇ, ਕਿਤੇ ਨਾ ਕਿਤੇ ਉਹ ਚੀਜ਼ਾਂ ਤੁਹਾਡੇ ਅੰਦਰ ਆ ਜਾਂਦੀਆਂ ਨੇ, ਸਹਿਜਤਾ ਆ ਜਾਂਦੀ ਹੈ ਤੁਹਾਡੇ 'ਚ।
ਹੂੰ ਹੂੰ,
ਹੂੰ
ਬਿਲਕੁਲ।
ਹੂੰ।
ਕਾਲਾ ਸਿੰਘ ਜੀ, ਮੈਨੂੰ ਯਾਦ ਹੈ ਕਿ ਜਦੋਂ ਸਾਡੇ ਡਰਾਇੰਗ ਦੇ ਟੀਚਰ ਸਾਨੂੰ ਪੜ੍ਹਾਇਆ ਕਰਦੇ ਸੀ ਨਾ, ਤੇ ਮੇਰੇ ਮਾਤਾ ਜੀ ਇੱਕ ਵਾਰੀ ਸਕੂਲ ਚਲੇ ਗਏ ਤੇ ਮੇਰੇ ਅਧਿਆਪਕ ਨੂੰ ਕਹਿਣ ਲੱਗੇ ਵੀ ਤੁਸੀਂ ਇਹਨੂੰ ਇਕੱਲੀ ਡਰਾਇੰਗ ਹੀ ਪੜ੍ਹਾਉਂਦੇ ਹੋ, ਬਸ ਹੋਰ ਕਿਸੇ ਵੀ ਸਬਜੈਕਟ ਦਾ ਕੰਮ ਨਹੀਂ ਕਰਾਉਂਦੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਇਹ ਇੰਨਾ ਆਨੰਦ ਹੈ ਇਸ ਵਿਸ਼ੇ ਦੇ ਵਿੱਚ ਤੇ ਵਾਹ ਖੂਬ।
ਹਾਂਜੀ।
ਠੀਕ ਹੈ ਕਾਲਾ ਸਿੰਘ ਜੀ, ਹੋਰ ਵੀ ਇਹ ਜਿਹੇ ਜਿਹੜੇ ਟੂਲ ਹੈ ਤੁਹਾਡੇ ਕੋਲ, ਉਹ ਸਾਡੇ ਦਰਸ਼ਕਾਂ ਨੂੰ ਜਿਹੜੇ ਕਿ ਬਹੁਤ ਸਾਰੇ ਇਸ ਤਰ੍ਹਾਂ ਦੀ ਰੁਚੀ ਰੱਖਦੇ ਹੈ, ਉਹਨਾਂ ਦੇ ਲਈ ਲਾਹੇਵੰਦ ਹੋਣਗੀਆਂ ਇਹ ਚੀਜ਼ਾਂ।
ਹਾਂਜੀ। ਹਾਂਜੀ, ਇਹ ਆਮ ਮਿਲ ਹਾਂਜੀ ਹਾਂਜੀ ਹਾਂਜੀ।
ਇਹ ਆਮ ਹੀ ਮਿਲਣ ਵਾਲੇ ਸਕੈਚ ਹੈ ਜਿਹੜੇ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ, ਈਜ਼ੀਲੀ ਅਵੇਲੇਬਲ ਹੈ, ਤੇ ਉਸ ਨੂੰ ਅਸੀਂ ਕਿਸ ਤਰ੍ਹਾਂ ਦੇ ਨਾਲ ਵਰਤਣਾ ਹੈ, ਇਹ ਅਸੀਂ ਸਿੱਖਾਂਗੇ ਕਾਲਾ ਸਿੰਘ ਜੀ।
ਇਹ ਹੂੰ। ਇਹ ਵੀ ਪੰਤਾਲੀ ਡਿਗਰੀ 'ਤੇ ਫੜ ਕੇ ਇੱਦਾਂ ਸਰ ਯੂਜ਼ ਕਰਨਾ।
ਹੂੰ ਦੇਖੋ ਫੇਰ ਕਾਲਾ ਸਿੰਘ ਜੀ ਪੰਤਾਲੀ ਡਿਗਰੀ ਮੈਥ ਦੀ ਉਹ ਗੱਲ ਕਰ ਰਹੇ ਹਾਂ।
ਹਾਂਜੀ।
ਨਾਨਕ ਵਿੱਚ ਬਹੁਤ ਕੁਛ, ਨਾਨਕੋ ਨਾਨਕ ਨਾਨਕ।
ਹੂੰ
ਤੁਸੀਂ ਬਹੁਤ ਜ਼ਿਆਦਾ ਇਸ ਚੀਜ਼ ਨਾਲ ਜਦੋਂ ਜੁੜਦੇ ਹੋ ਤਾਂ ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਂਦਾ, ਉਹ ਚੀਜ਼ 'ਚ ਤੁਸੀਂ ਖੁੱਭ ਜਾਂਦੇ ਹੋ। ਇਹ ਸਮੁੰਦਰ ਹੈ।
ਹੂੰ
ਕਹਿੰਦੇ ਹੁੰਦੇ ਆ ਕੋਈ ਵੀ ਵਿਸ਼ਾ ਜਿਹਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਬਹੁਤ ਡੂੰਘਾਈ 'ਚ ਜਾਣਾ ਚਾਹੁੰਦੇ ਹੋ, ਇੰਨਾ ਕੁ ਜ਼ਿਆਦਾ ਹਰ ਖੇਤਰ 'ਚ ਡੂੰਘਾਈ ਹੈ ਕਿ ਬੰਦਾ ਮਤਲਬ ਕਿ ਜਿੱਥੋਂ ਤੱਕ ਉਹਦੀ ਸੀਮਾ ਹੈਗੀ ਹੈ ਤਾਂ ਉਹ ਜਾ ਸਕਦਾ ਵਾ। ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀਗੀ।
ਬਿਲਕੁਲ ਬਿਲਕੁਲ।
ਇਹ ਟੂਲਸ ਮੈਨੂੰ ਦੇਖੋ, ਜਦੋਂ ਮੈਂ ਇਹਦੇ ਵਿੱਚ ਆਇਆ ਮੈਨੂੰ ਪਤਾ ਲੱਗ ਗਿਆ ਵੀ ਇਹ ਟੂਲਸ ਵੀ ਵਰਤ ਸਕਦੇ ਆ, ਇਹ ਟੂਲਸ ਵੀ ਵਰਤ ਸਕਦੇ ਆ, ਇਹ ਵੀ ਵਰਤ ਸਕਦੇ ਆ, ਹੈ ਨਾ। ਬਹੁਤ ਸਾਰੇ ਟੂਲਸ ਨੇ।
ਇਹ ਇਹ ਕਿੱਥੇ ਵਰਤਦੇ ਹੋ ਕਾਲਾ ਸਿੰਘ ਜੀ ਤੁਸੀਂ?
ਇਹ ਇਹ ਸਰ ਜਿਵੇਂ ਜ਼ਿਆਦਾ ਮਤਲਬ ਕਿ ਵੱਡਾ ਕੰਮ ਕਰਨਾ ਤਾਂ ਉਹਦੇ ਲਈ ਆਪਾਂ ਨੂੰ, ਹਾਂ, ਇਹ ਜ਼ਿਆਦਾ ਆਪਾਂ
ਅੱਛਾ, ਇਸ ਇਹ ਇਸ ਨੂੰ ਕਹਿੰਦੇ ਕੀ ਹੋਣਗੇ ਤੁਹਾਡੇ ਇਸ ਨੂੰ?
ਇਹ ਇਹਨੂੰ ਕੋਪਿਕ ਵਾਈਡ ਇੱਕ ਔਰ ਉਹ ਹੈ ਇੱਕ ਐਕਸਟਰਾ ਐਕਸਟਰਾ ਬੋਰਡ, ਮਤਲਬ ਵੱਡੇ ਵੱਡੇ ਅੱਖਰਾਂ ਲਈ।
ਠੀਕ ਹੈ। ਅੱਛਾ, ਤੇ ਇਹ ਇਹ ਇਹਦੇ ਵਿੱਚ ਵੀ ਰੰਗ ਭਰੇ ਜਾਂਦੇ?
ਹਾਂ ਹਾਂ, ਇਹਦੇ ਵਿੱਚ ਜਿਵੇਂ ਆਪਾਂ ਕਲਮ ਨੂੰ ਡਿਪ ਕਰਦੇ ਹਾਂ, ਇਹਨੂੰ ਆਪਾਂ ਵਾਰ-ਵਾਰ ਡਿਪ ਕਰਕੇ ਯੂਜ਼ ਕਰ, ਹਾਂ ਹਾਂਜੀ, ਇਹ ਡਿਪ ਵਾਲਾ ਕਿਉਂਕਿ ਇਹਦੇ ਵਿੱਚ,
ਅੱਛਾ, ਡਿਪ ਕਰਕੇ ਉਹਦੇ ਨਾਲ ਹੀ ਚੱਲਦਾ। ਵਾਹ ਜੀ ਵਾਹ, ਦੇਖੋ ਕਮਾਲ ਦਾ ਇਹ ਜਿਹੜਾ ਟੂਲ ਹੈ ਸਾਡੇ ਕੋਲ, ਔਰ ਕਿੰਨਾ ਸ਼ਾਨਦਾਰ ਬਣਿਆ ਹੋਇਆ ਹੈ।
ਹਾਂਜੀ, ਇੱਕ ਇਹ ਪੈਨ ਹੈ।
ਜਾਪਾਨ ਦੇ, ਮੇਡ ਇਨ ਜਾਪਾਨ ਲਿਖਿਆ ਹੋਇਆ ਇਸ ਦੇ ਉੱਤੇ।
ਹਾਂ, ਇਹ ਜਾਪਾਨ, ਹਾਂ, ਇਹ ਵੀ ਜਾਪਾਨ ਦਾ ਹੀ ਹੈ।
ਕਿਆ ਬਾਤ ਹੈ।
ਹਾਂਜੀ, ਇਹਦੇ ਵਿੱਚ ਇੰਕ ਫਿਲ ਕਰਕੇ ਆਪਾਂ ਯੂਜ਼ ਕਰ ਸਕਦੇ ਹਾਂ।
ਅੱਛਾ, ਇਸ ਤਰ੍ਹਾਂ ਇਸ ਨੂੰ ਡੁਬੋ ਕੇ ਵੀ ਯੂਜ਼ ਕਰ ਸਕਦੇ?
ਹਾਂ, ਡੁਬੋ ਕੇ ਵੀ ਕਲਮ ਇੱਕ ਤਰ੍ਹਾਂ ਇਹ ਜਾਪਾਨ ਦੀ ਕਲਮ ਹੈ।
ਇੱਕ ਤਰ੍ਹਾਂ ਦੀ। ਅੱਛਾ, ਜਾਪਾਨ ਤੋਂ ਕਲਮ ਹੈ।
ਹਾਂ, ਜਾਪਾਨ ਦੀ ਕਲਮ ਹੈ। ਆਪਾਂ ਇਹਨੂੰ ਇਹ ਉਹਨਾਂ ਨੇ ਸੋਚਿਆ ਕਿ ਬਾਰ-ਬਾਰ ਡਿਪ ਕਰਨ ਨਾਲ ਆਪਣਾ ਜਿਹੜਾ ਹੈਗੇ ਸੀਗੇ ਕਿ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਕਿ ਲਿਖਿਆ ਗਿਆ ਤਾਂ ਉਹ ਆਪਣੇ ਸਾਡੇ ਪਹਿਲੇ ਜਿਹੜੇ ਕੈਲੀਗ੍ਰਾਫਰ ਅੱਖਰਕਾਰ ਸੀ ਭਾਈ ਗੁਰਦਾਸ ਜੀ ਸੀਗੇ, ਜਿਨ੍ਹਾਂ ਨੇ ਦੇਖ ਲਓ ਚੌਦਾਂ ਸੌ ਤੀਹ ਅੰਗਾਂ ਦਾ ਇੱਕ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਅੱਗੇ ਹੈ ਨਾ। ਅਤੇ ਉਹ ਜਿਹੜੀ ਚੀਜ਼ ਸੀਗੀ ਕਿ ਮੈਂ ਕਹਿੰਦਾ ਹੁੰਦਾ ਕਿ ਜਿਹੜੇ ਪੰਜਾਬੀ ਉਹ ਆਪਣੇ ਗੁਰਮੁਖੀ ਅੱਖਰਕਾਰੀ ਆ, ਉਹਦੇ ਪਹਿਲੇ ਅੱਖਰਕਾਰ ਭਾਈ ਗੁਰਦਾਸ ਜੀ ਸੀਗੇ, ਜਿਨ੍ਹਾਂ ਨੇ ਸਾਨੂੰ ਅੱਖਰਕਾਰੀ ਦੇ ਮਤਲਬ ਕਿ ਉਹ ਚੀਜ਼ ਅਨਮੋਲ ਦਾਤ ਦਿੱਤੀ, ਜਿਹਦੇ ਵਿੱਚ ਅਸੀਂ ਅੱਗੇ ਇਸ ਚੀਜ਼ ਨੂੰ ਕੋਸ਼ਿਸ਼ ਹੈ ਕਿ ਗੁਰਮੁਖੀ ਅੱਖਰਕਾਰੀ ਨੂੰ ਅਸੀਂ ਮਤਲਬ ਕਿ ਹੋਰ ਅੱਗੇ ਲੈ ਕੇ ਜਾਈਏ, ਦੁਨੀਆ ਵਿੱਚ ਹੋਰ ਨਾਮ ਹੋਵੇ।
ਹੂੰ ਵਾਹ ਜੀ। ਹੂੰ
ਅਤੇ ਇਸ ਕਰਕੇ ਕੋਸ਼ਿਸ਼ ਕਰਦੇ ਆ ਕਿ ਹਰ ਤਰ੍ਹਾਂ ਤਰ੍ਹਾਂ ਦੇ ਫੌਂਟਸ ਤਿਆਰ ਕੀਤੇ ਜਾਣ ਅਤੇ ਗੁਰਮੁਖੀ ਨੂੰ ਪਿਆਰ ਕਰਨ ਵਾਲੇ ਪਿਆਰਿਆਂ ਵਿੱਚ ਗੁਰਮੁਖੀ ਅੱਖਰਕਾਰੀ ਨੂੰ ਲੈ ਕੇ ਜਾਇਆ ਜਾਵੇ। ਇਹ ਹੁੰਦਾ ਕਿ ਸਰ ਇਹਦੇ ਵਿੱਚ ਇਹ ਹੁੰਦਾ ਕਿ ਕੁਛ ਕੁ ਆਪਣੇ ਕਾਟਰੇਜ ਆਉਂਦੇ ਆ, ਉਹਨਾਂ ਵਿੱਚ ਇੰਕ ਫਿਲ ਕਰਨੀ ਥੋੜ੍ਹੀ ਔਖੀ ਹੋ ਜਾਂਦੀ ਹੈ, ਅਤੇ ਉਹਦੇ ਲਈ ਫਿਰ ਇਹ ਹੈ ਕਿ ਆਪਣਾ ਇਹਦੇ ਨਾਲ ਆਪਾਂ ਇੰਜੈਕਸ਼ਨ ਦੇ ਨਾਲ ਆਪਾਂ ਉਹਦੇ ਵਿੱਚ ਫਿਲ ਕਰ ਲੈਂਦੇ ਹਾਂ।
ਹੂੰ ਅੱਛਾ।
ਹਾਂ, ਜਿਵੇਂ ਇਹਦੇ ਇਹ ਕਾਰਟਰੇਜ ਹੈ, ਪੈਨ ਦੇ ਉੱਪਰ ਇਹਦੇ ਵਿੱਚ ਲੱਗਦਾ ਵਾ, ਪਰ ਜਦੋਂ ਇਹਦੀ ਇੰਕ ਖਤਮ ਹੋ ਗਈ ਫਿਰ ਆਪਣੇ ਕੋਲ ਆਪਸ਼ਨ ਨਹੀਂ ਹੈਗੀ ਵੀ ਆਪਾਂ ਕਿਵੇਂ ਭਰਾਂਗੇ, ਪਰ ਉਹਦੇ ਨੇ ਫਿਰ ਇੰਜੈਕਸ਼ਨ ਭਰ ਕੇ ਇਹਦੇ ਵਿੱਚ ਪਾ ਦਿੱਤਾ ਜਾਂਦਾ।
ਲਓ ਜੀ, ਤੁਸੀਂ ਵੀ ਆਹ ਨੋਟ ਕਰ ਲਓ ਹੁਣ, ਜੇ ਕਿਤੇ ਇਹ ਕਾਰਟਰੇਜ ਖਤਮ ਹੋ ਗਈ ਨਾ ਤੇ ਕਿਵੇਂ ਭਰੀ ਜਾਣੀ ਹੈ, ਕਾਲਾ ਸਿੰਘ ਜੀ ਨੇ ਸਾਨੂੰ ਸਿਖਾਤਾ ਹੋਇਆ।
ਹਾਂਜੀ, ਇਹ ਹੈ ਕਿ ਥੋੜ੍ਹਾ ਹੁਣ ਔਖਾ ਮਿਲਦਾ ਕਿਉਂਕਿ ਨਸ਼ਿਆਂ ਕਰਕੇ ਥੋੜ੍ਹਾ ਜਿਹਾ ਅਵੋਇਡ ਕਰਦੇ ਆ ਮੈਡੀਕਲ ਸਟੋਰ ਤੋਂ।
ਹੂੰ
ਅਤੇ ਹੁਣ ਜੇ ਇਹ ਆ ਵੀ ਤੁਹਾਡੇ ਕੰਮ ਆ ਸਕਦਾ ਜਦੋਂ ਤੁਸੀਂ ਇਹ ਮਤਲਬ ਕਿ ਇਹਦੇ ਵਿੱਚ ਫਿਲ ਕਰਨਾ, ਉਹ ਜੇ ਤੁਸੀਂ ਇਹਦੇ ਵਿੱਚ ਇੰਕ ਪਾਓਗੇ ਤਾਂ ਡੁੱਲ ਜਾਣੀ ਹੈ। ਇੰਕ ਮਹਿੰਗੀ ਹੁੰਦੀ ਹੈ, ਇਸ ਕਰਕੇ ਮੈਂ ਇਹਦੇ ਇੱਕ ਤਰੀਕਾ ਲੱਭਿਆ ਕਿ ਇਹਦੇ ਵਿੱਚ ਭਰ ਕੇ ਆਪਾਂ ਇਹਨੂੰ ਡਿਪ ਇਹਦੇ ਵਿੱਚ ਪਾ ਦਿਓ।
ਹੂੰ ਤਾਂ ਵੇਖੋ, ਜਿੱਥੇ ਗਣਿਤ ਕੰਮ ਆ ਰਿਹਾ ਉੱਥੇ ਵਿਗਿਆਨ ਵੀ ਨਾਲ ਹੀ ਨਾਲ ਹੈ, ਤੇ ਵਿਗਿਆਨ ਤੇ ਗਣਿਤ ਦਾ ਸੁਮੇਲ ਹੈ ਪੂਰਾ ਬ੍ਰਹਿਮੰਡ।
ਬਿਲਕੁਲ ਬਿਲਕੁਲ। ਹੂੰ।
ਤੇ ਆਓ ਆਪਾਂ ਰਲ ਮਿਲ ਕੇ ਇਸ ਦਾ ਆਨੰਦ ਲਈਏ। ਕਿਉਂ ਆਪਾਂ ਇਹਨਾਂ ਝਗੜੇ ਝਮੇਲਿਆਂ 'ਚ ਪਏ ਹੋਏ ਹਾਂ, ਹੈ ਨਾ?
ਹਾਂਜੀ।
ਤੇ ਜੇ ਆਨੰਦ ਲੈਣਾ ਤਾਂ ਆਨੰਦ ਵੀ ਬਹੁਤ ਮਿਲੂਗਾ।
ਹਾਂਜੀ, ਇਹ ਆਪਣਾ ਏਅਰਬਡ ਹੈ।
ਆਹ ਲਓ ਜੀ, ਈਅਰਬਡ ਵੀ ਕਰ ਕੱਢ ਲਈ ਹੁਣ ਕਾਲਾ ਸਿੰਘ ਜੀ ਨੇ, ਤੇ ਈਅਰਬਡ ਦੇ ਨਾਲ ਤਾਂ ਅਸੀਂ ਕੰਨ ਸਾਫ਼ ਕਰਦੇ ਹਾਂ, ਹੈ ਜੀ।
ਹਾਂ। ਹਾਂਜੀ। ਹਾਂਜੀ।
ਤੇ ਆਹ ਹੁਣ ਦੇਖੋ ਕਿਆ ਕਲਾਕਾਰੀ ਸਾਨੂੰ ਦਿਖਾਣਗੇ।
ਇੱਕ ਇੱਕ ਮੈਨੂੰ ਚਮਚਾ ਲਿਆ ਕੇ ਦੇ ਦਿਓ ਜੀ।
ਇੱਕ ਚਮਚਾ ਲਿਆਓ ਜੀ। ਸਪੂਨ ਪੇਂਟਿੰਗ, ਅੱਜ ਕੱਲ੍ਹ ਛੋਟੇ ਬੱਚੇ ਬਹੁਤ ਇਸ ਦੇ ਮਤਲਬ ਵੀ ਕਾਇਲ ਹੈ।
ਹੂੰ।
ਸਪੂਨ ਪੇਂਟਿੰਗ ਕੀਤੀ ਹੈ, ਉਹ ਰੂੰ ਦੇ ਨਾਲ ਪੇਂਟਿੰਗ ਕੀਤੀ ਹੈ, ਕੋਲਿਆਂ ਦੇ ਨਾਲ ਪੇਂਟਿੰਗ ਕੀਤੀ ਹੈ, ਪੱਥਰਾਂ ਦੇ ਨਾਲ ਪੇਂਟਿੰਗ।
ਹੂੰ।
ਮਤਲਬ ਉਹ ਕਿਹੜੀ ਚੀਜ਼ ਹੈ ਬ੍ਰਹਿਮੰਡ ਦੀ ਜਿਹਨੂੰ ਕਲਾਕਾਰੀ ਦੇ ਵਿੱਚ ਨਹੀਂ? ਉਹ ਬ੍ਰਹਿਮੰਡ ਤਾਂ ਆਪ ਹੀ ਇੱਕ ਕਲਾਕਾਰੀ ਦਾ ਨਮੂਨਾ ਹੈ ਸਾਡੇ ਲਈ। ਲਓ ਜੀ, ਚਮਚ ਵੀ ਹਾਜ਼ਰ ਹੋ ਗਿਆ। ਵਾਹ,
ਹੂੰ।
ਇਹ ਦੇਖੋ, ਇਹ ਹੁਣ ਚਮਚ ਦੀ ਕਰਾਮਾਤ ਦੇਖੋ। ਕੱਲਾ ਇਹ ਭੋਜਨ ਛਕਣ ਦੇ ਕੰਮ ਨਹੀਂ ਆਣਾ, ਆ ਹੋਰ ਵੀ ਕੰਮ ਲੈ ਲਿਆ ਕਰੋ ਇਹਦੇ ਤੋਂ। ਵਾਹ, ਇਹ ਹੁੰਦੇ ਆ ਆਈਡੀਆਜ਼। ਥੰਬ ਪੇਂਟਿੰਗ ਦਾ ਰਿਵਾਜ ਹੋ ਗਿਆ, ਸਪੌਂਜ ਪੇਂਟਿੰਗ ਦਾ ਰਿਵਾਜ ਹੋ ਗਿਆ। ਬਸ ਤੁਹਾਡੇ ਹੱਥ ਦੇ ਵਿੱਚ ਉਹ ਕਲਾ ਹੈ ਜਿਹੜੀ, ਉਹ ਕਿਵੇਂ ਚਲਾਣਾ ਤੁਸੀਂ ਉਸ ਨੂੰ, ਇਹ ਹੋਣੀ ਜ਼ਰੂਰੀ ਹੈ।
ਵਾਹ ਜੀ, ਕਿਆ ਕਮਾਲ ਹੈ।
ਹੂੰ।
ਇਸ ਨੂੰ ਕਹਿੰਦੇ ਆ ਜੀ ਵੀ ਗੋਡ ਗਿਫਟਡ, ਪਰਮਾਤਮਾ ਵੱਲੋਂ ਜਿਸ ਨੂੰ ਦੁਆਵਾਂ ਮਿਲੀਆਂ ਹੁੰਦੀਆਂ ਤੇ ਉਹ ਇਹੋ ਜਿਹੇ ਕਾਰਨਾਮੇ ਕਰਕੇ ਦਿਖਾ ਸਕਦੇ ਆ ਸਾਨੂੰ।
ਹੂੰ।
ਧੰਨਵਾਦੀ ਹਾਂ ਜੀ ਤੁਹਾਡੇ, ਬਹੁਤ ਕਮਾਲ ਦਾ ਤੁਸੀਂ ਜਿਹੜਾ ਹੈਗਾ ਅੱਜ ਇਹ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ, ਤੁਸੀਂ ਸਮਾਂ ਕੱਢਿਆ ਅੱਜ ਜੀ।
ਹੂੰ। ਹੂੰ।
ਹੋਰ ਵੀ ਇਹਨਾਂ ਦੇ ਮਨ 'ਚ ਕੋਈ ਗੱਲ ਆ ਰਹੀ ਹੈ, ਦਿਖਾਣਾ ਚਾਹਣਗੇ ਸਾਨੂੰ?
ਹਾਂਜੀ, ਇਹ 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 ਵੀ ਇੱਕ ਤਰ੍ਹਾਂ ਦਾ ਟੂਲ ਉਹ ਵੀ ਹੈ।
ਆਹ ਇੱਕ ਹੋਰ ਟੂਲ ਜੀ ਤੁਹਾਡੇ ਸਾਹਮਣੇ ਹੈ।
ਇਹ ਵੀ। ਹੂੰ।
ਹੂੰ ਹੂੰ ਬਾਬਾ ਨਾਨਕ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ।
ਹਾਂ। ਉੱਪਰ ਕਰਕੇ ਦਿਖਾ।
ਇਹ ਬਹੁਤ ਸਾਰੇ ਟੂਲਸ ਤੁਸੀਂ ਯੂਜ਼ ਕਰ ਸਕਦੇ। ਇੱਕ ਅੱਖਰਕਾਰੀ ਇੱਕ ਸਮੁੰਦਰ ਹੈ ਜੀ।
ਸਮੁੰਦਰ ਹੈ, ਬਿਲਕੁਲ ਬਿਲਕੁਲ ਕਾਲਾ ਸਿੰਘ ਜੀ।
ਹਾਂਜੀ, ਜਿੰਨਾ ਤੁਸੀਂ ਡੂੰਘਾਈ 'ਚ ਜਾਓ, ਹੋਰ ਚੀਜ਼ਾਂ ਸਿੱਖ ਕੇ। ਮੇਰੀ ਹਾਲੇ ਸ਼ੁਰੂਆਤ ਹੈ, ਚਾਰ ਪੰਜ ਸਾਲ ਹੋ ਗਿਆ ਸ਼ਾਇਦ ਕੰਮ ਕਰਦੇ ਵਿੱਚ ਦੀ ਗੈਪ ਵੀ ਪੈ ਜਾਂਦਾ, ਪਰ ਕੋਸ਼ਿਸ਼ ਹੈ ਕਿ ਹੋਰ ਬਹੁਤ ਸਾਰੇ ਤਰੀਕਿਆਂ ਨਾਲ ਅੱਖਰਕਾਰੀ ਕੀਤੀ ਜਾਵੇ ਅਤੇ ਬੱਚਿਆਂ ਨੂੰ ਜੋੜਿਆ ਜਾਵੇ, ਗੁਰਮੁਖੀ ਅੱਖਰਕਾਰੀ ਨਾਲ ਜੋੜਿਆ ਜਾਵੇ।
ਹੂੰ
ਧੰਨਵਾਦ।
ਤਾਂ ਦਰਸ਼ਕੋ, ਮੈਂ ਇੱਥੇ ਇਹ ਵੀ ਗੱਲ ਨਾਲ ਜੋੜ ਦੇਣਾ ਚਾਹੁੰਦਾ ਵੀ ਜੇ ਇਹਨਾਂ ਟੂਲਸ ਨੂੰ ਅੱਜ ਦੇ ਬੱਚੇ ਐ ਉਹਨਾਂ ਨੂੰ ਜੋੜਾਂਗੇ ਨਾ ਇਹਨਾਂ ਟੂਲਸ ਦੇ ਨਾਲ, ਇਹਨਾਂ ਰੰਗਾਂ ਦੇ ਨਾਲ, ਤਾਂ ਸਕਰੀਨ ਟਾਈਮ ਵੀ ਘੱਟ ਜੂਗਾ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਬਿਲਕੁਲ ਸਰ, ਹਾਂਜੀ।
ਤਾਂ ਇੱਧਰਲੇ ਪਾਸੇ ਜੋੜਨਾ ਸ਼ੁਰੂ ਕਰੋ। ਇਹ ਨਹੀਂ ਵੀ ਮੋਬਾਈਲ ਦਿੱਤਾ ਤੇ ਆਪ ਹੋ ਗਏ ਪਰਾਂ, ਨਾ, ਉਹਨਾਂ ਦੇ ਕੋਲ ਬੈਠੋ, ਸਮਾਂ ਕੱਢੋ, ਆ ਦਿਓ ਉਹਨਾਂ ਨੂੰ, ਰੰਗ ਦਿਓ, ਟੂਲ ਦਿਓ, ਤੇ ਉਹ ਦੇਖੋ ਕਿਆ ਕਿਆ ਕਰਕੇ ਦਿਖਾਣਗੇ ਫਿਰ ਤੁਹਾਨੂੰ। ਤਾਂ ਜੁੜੇ ਰਹੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਵਾਂਗੇ ਤੇ ਛੇਤੀ ਮਿਲਦੇ ਹਾਂ ਫਿਰ। ਧੰਨਵਾਦ, ਧੰਨਵਾਦ ਕਾਲਾ ਸਿੰਘ ਜੀ ਤੁਹਾਡਾ ਬਹੁਤ।
Thank you, ਸ਼ੁਕਰੀਆ ਸਰ ਤੁਹਾਡਾ।